ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਡੇ ਵੀ ਅਮਰੂਦ ਨੂੰ ਸਿਲਵਰ ਮੱਖੀ ਨੇ ਅਟੈਕ ਕਰਕੇ ਬਰਬਾਦ ਕਰਤਾ, ਤੇ ਛੋਟੀ ਜਿਹੀ ਸਲਾਹ ਹੈ, ਜਿਵੇਂ ਆਹ ਦੇਖੋ ਸੁੰਡ ਪੈ ਗਏ, ਬੂਟੇ ਦੇ ਹੇਠ ਨਾ ਰੱਖੋ। ਰਿਕੁਐਸਟ ਹੀ ਹੈ, ਕਿਉਂਕਿ ਬੂਟੇ ਦੇ ਹੇਠ ਰੱਖੋਗੇ ਹੋਰ ਖਰਾਬ ਹੋਊਗਾ। ਇਹਨੂੰ ਕੀ ਕਰਨਾ, ਇਹਨੂੰ ਜਗ੍ਹਾ ਮੰਨ ਲਓ ਪੱਟ ਕੇ ਦੱਬ ਦਿਓ ਵੀਰ ਜੀ। ਸਿਲਵਰ ਮੱਖੀ ਬਹੁਤ ਹੀ ਅਟੈਕ ਕਰਦੀ ਆ। ਆਹ ਦੇਖੋ, ਟਰੈਪ ਥੋੜ੍ਹਾ ਜਿਹਾ ਲੇਟ ਹੋ ਗਿਆ ਸੀਗਾ, ਤਾਂ ਕਰਕੇ। ਆਹ ਦੇਖੋ, ਆਹ ਸਿਲਵਰ ਮੱਖੀ ਹੋਆ ਪੂਰੀ ਸਿਲਵਰ ਮੱਖੀ। ਇਹ ਟਰੈਪ ਦਾ ਵੀ ਕੁਛ ਹੀ ਟਾਈਮ ਹੁੰਦਾ, ਮੰਨ ਲਓ 90 ਦਿਨ ਕਹਿੰਦੇ ਨੇ। ਆਹ ਦੇਖੋ, ਆਹ ਬੈਠੀ ਆ। ਇਹ ਫਰੂਟ ਨੂੰ ਜਾਂ ਸਬਜ਼ੀ ਨੂੰ ਤੁਹਾਡੀ ਨੂੰ ਹੋਣ ਨਹੀਂ ਦਿੰਦੀ। ਬਹੁਤ ਘਾਤਕ ਮੱਖੀ ਹੈ ਸਿਲਵਰ ਮੱਖੀ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।